ਬਹੁਜਨ ਸਮਾਜ ਪਾਰਟੀ ਦਾ ਨਾਮ ਨਾ ਲਿਆ ਜਾਵੇ ਤਾਂ ਲੋਕਤੰਤਰ ਅਧੂਰਾ ਰਹਿ ਜਾਂਦਾ ਹੈ। ਬਹੁਜਨ ਸਮਾਜ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਵਿਚਰ ਰਿਹਾ ਹੈ, ਲੋਕਤੰਤਰ ਦੇ ਵਿੱਚ ਹਿੱਸਾ ਲੈ ਰਿਹਾ ਹੈ ਤੇ ਪੰਜਾਬ ਦੇ ਵਿੱਚ ਵੀ ਬਹੁਜਨ ਸਮਾਜ ਪਾਰਟੀ ਦਾ ਲੰਮੇ ਸਮੇਂ ਤੋਂ ਬੋਲਬਾਲਾ ਰਿਹਾ ਤੇ ਇਸ ਦਾ ਕਾਰਨ ਇਹੀ ਹੈ ਕਿ ਇੱਥੇ ਦਲਿਤ ਜਮਾਤ ਵੱਡੀ ਗਿਣਤੀ ਵਿੱਚ ਰਹਿੰਦੀ ਹੈ ਦੂਜੇ ਸੂਬਿਆਂ ਦੇ ਨਾਲੋਂ, ਤੇ ਇਸ ਖੇਤਰ ਦੇ ਵਿੱਚ ਕੁਝ ਇਲਾਕਿਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਕਾਫੀ ਬੋਲਬਾਲਾ ਵੀ ਹੈ ਤੇ ਇਸ ਗੱਲ ਕਰਕੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਅਕਸਰ ਹੀ ਇਸ ਗੱਲ ਲਈ ਉਤਸੁਕ ਉਤਸੁਕ ਰਹਿੰਦੀਆਂ ਨੇ ਕਿ ਇਸ ਪਾਰਟੀ ਦੇ ਨਾਲ ਗੱਠਜੋੜ ਕੀਤਾ ਜਾਵੇ। ਤੇ ਇਸ ਸੰਬੰਧ ਵਿੱਚ ਬਹੁਜਨ ਸਮਾਜ ਪਾਰਟੀ ਦਾ ਇਸ ਸਮੇਂ ਸਿਆਸੀ ਤੌਰ ਤੇ ਕਿਸ ਤਰੀਕੇ ਦੇ ਨਾਲ ਹਾਲ ਚਾਲ ਹੈ ਤੇ ਕਿਸ ਤਰੀਕੇ ਦੇ ਨਾਲ ਉਹ ਵਿਚਰ ਰਹੇ ਨੇ, ਉਹਨਾਂ ਦੇ ਉਮੀਦਵਾਰਾਂ ਦੀ ਕੀ ਪੋਜੀਸ਼ਨ ਹੈ ਤੇ ਇਸ ਦੇ ਨਾਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਕੀ ਰਣਨੀਤੀ ਹੋਊਗੀ, ਵੀਹ ਸੌ ਸਤਾਈ ਤੱਕ ਉਹ ਕਿਸ ਤਰੀਕੇ ਨਾਲ ਚੱਲਣਗੇ, ਇਸ ਸੰਬੰਧ ਦੇ ਵਿੱਚ ਸਾਡੀ ਗੱਲਬਾਤ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਤੇ ਮੌਜੂਦਾ ਜਨਰਲ ਸਕੱਤਰ ਲਾਲ ਸਿੰਘ ਸੁਲਹਾਣੀ ਦੇ ਨਾਲ ਹੋਈ ਹੈ। ਸੁਲਹਾਣੀ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਦਰਸ਼ਨ ਸਾਹਿਬ, ਤੁਹਾਡੇ ਚੈਨਲ ਦਾ ਵੀ ਧੰਨਵਾਦ।
ਸੁਲਹਾਣੀ ਸਾਹਿਬ, ਮੈਨੂੰ ਇਹ ਦੱਸੋ ਕਿ ਇਸ ਸਮੇਂ ਬਹੁਜਨ ਸਮਾਜ ਪਾਰਟੀ ਨੇ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਖੜੇ ਕਰ ਦਿੱਤੇ ਹੈ ਤੇ ਉਹਨਾਂ ਦੀ ਕਿਹੋ ਜਿਹੀ ਪੋਜੀਸ਼ਨ ਚੱਲ ਰਹੀ ਹੈ?
ਬਹੁਜਨ ਸਮਾਜ ਪਾਰਟੀ ਇਸ ਦੇਸ਼ 'ਚ ਦੱਬੇ ਕੁਚਲੇ ਸਮਾਜ ਦੀ ਨੁਮਾਇੰਦਗੀ ਕਰਦੀ ਹੈ। ਪੰਜਾਬ ਦੇ ਅੰਦਰ ਜਿਸ ਵਰਗ ਦੀ ਬਹੁਜਨ ਸਮਾਜ ਪਾਰਟੀ ਨੁਮਾਇੰਦਗੀ ਕਰਦੀ ਹੈ, ਖਾਸ ਕਰਕੇ ਜਿਹੜਾ ਬੇਸ ਵੋਟ ਹੈ ਬਹੁਜਨ ਸਮਾਜ ਪਾਰਟੀ ਦਾ, ਉਹ ਸ਼ਡਿਊਲਡ ਕਾਸਟ ਹੈ।
ਜੀ।
ਤੇ ਸ਼ਡਿਊਲਡ ਕਾਸਟ ਲਗਭਗ ਪੰਜਾਬ ਦੇ ਵਿੱਚ ਪੈਂਤੀ ਤੋਂ ਚਾਲੀ ਪਰਸੈਂਟ ਆਬਾਦੀ ਦਾ ਮਾਲਕ ਹੈ। ਤਾਂ ਬਹੁਜਨ ਸਮਾਜ ਪਾਰਟੀ ਨੇ ਆਪਣੀ ਸੋਸ਼ਲ ਇੰਜੀਨੀਅਰਿੰਗ ਨਾਲ, ਬੇਸ਼ੱਕ ਇਸ ਵਾਰ ਗੱਠਜੋੜ ਨਹੀਂ ਹੈ ਸਾਡੀ ਪਾਰਟੀ ਦਾ ਕਿਸੇ ਨਾਲ, ਤਾਂ ਅਸੀਂ ਸਮਾਜ ਨੂੰ ਸਮਾਜ ਦਾ ਗੱਠਜੋੜ ਬਣਾਉਣ ਦਾ ਯਤਨ ਕੀਤਾ।
ਜੀ।
ਬਹੁਜਨ ਸਮਾਜ ਪਾਰਟੀ ਨੇ ਜਿਹੜੇ ਤੇਰਾਂ ਮੈਂਬਰ ਪਾਰਲੀਮੈਂਟ ਖੜੇ ਕੀਤੇ ਹੈ, ਉਹ ਵੱਖ-ਵੱਖ ਵਰਗਾਂ ਦੀ ਨੁਮਾਇੰਦਗੀ ਕਰਦੇ ਹੈ। ਤਾਂ ਬਹੁਜਨ ਸਮਾਜ ਪਾਰਟੀ ਪੂਰੇ ਦਮਖਮ ਨਾਲ ਸਰਦਾਰ jasbirsinghgarhi ਪੰਜਾਬ ਪ੍ਰਧਾਨ ਦੀ ਅਗਵਾਈ 'ਚ, ਬਹੁਜਨ ਸਮਾਜ ਪਾਰਟੀ ਦੇ ਕੋਆਰਡੀਨੇਟਰ ਮਾਨਯੋਗ ਬੇਨੀਵਾਲ ਸਾਹਿਬ, ਰਣਧੀਰ ਸਿੰਘ ਬੇਨੀਵਾਲ ਔਰ ਵਿਪਲ ਕੁਮਾਰ ਜੀ, ਭੈਣ ਕੁਮਾਰੀ mayiawati ਤੋਂ ਆਸ਼ੀਰਵਾਦ ਲੈ ਕੇ ਪੂਰੇ ਦਮਖਮ ਨਾਲ ਪੰਜਾਬ ਦੇ ਵਿੱਚ ਚੋਣ ਮੈਦਾਨ 'ਚ ਉਤਰੀ ਹੈ ਤੇ ਬਹੁਤ ਵਧੀਆ ਕਾਰਗੁਜ਼ਾਰੀ ਜਿਹੜੀ ਆ ਉਹ ਆਪਣੀ ਦਿਖਾਏਗੀ।
ਸੁਲਹਾਣੀ ਸਾਹਿਬ, ਇੱਕ ਮੈਨੂੰ ਲੋਕਾਂ ਦੇ ਵਿੱਚ ਇਸ ਗੱਲ ਦੀ ਉਤਸੁਕਤਾ ਰਹਿੰਦੀ ਹੈ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਸੀਂ Akalidal ਦੇ ਨਾਲ ਰਲ ਕੇ ਇਹ ਚੋਣ ਲੜੀ ਸੀ, ਪਰ ਹੁਣ ਜਦੋਂ ਲੋਕ ਸਭਾ ਚੋਣਾਂ ਆਈਆਂ ਤਾਂ ਤੁਸੀਂ ਇਹ ਗੱਠਜੋੜ ਕਿਉਂ ਤੋੜਿਆ?
ਕਿਉਂਕਿ ਅਕਾਲੀ ਦਲ ਦਾ ਝੁਕਾਅ ਜਿਹੜਾ ਓਪਨਲੀ ਉਹਨਾਂ ਨੇ ਉਹਨਾਂ ਦੇ ਲੀਡਰਾਂ ਨੇ ਭਾਰਤੀ ਜਨਤਾ ਪਾਰਟੀ ਵੱਲ ਜਿਹੜਾ ਆਪਣਾ ਉਲਾਰੂਪਣ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਬਹੁਜਨ ਸਮਾਜ ਪਾਰਟੀ ਨੇ ਜਦੋਂ ਗੱਠਜੋੜ ਕੀਤਾ ਸੀ ਬਾਈ ਚ, ਤਾਂ ਇਸੇ ਸ਼ਰਤ ਤੇ ਕੀਤਾ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਕਿਸੇ ਕੀਮਤ ਤੇ ਨਹੀਂ ਚੱਲਾਂਗੇ। ਤਾਂ ਜਦੋਂ ਉਹਨਾਂ ਦਾ ਝੁਕਾਅ ਬਹੁਜਨ ਸਮਾਜ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਵੱਲ ਦੇਖਿਆ ਤਾਂ ਬਹੁਜਨ ਸਮਾਜ ਪਾਰਟੀ ਨੇ ਅਲਾਇੰਸ ਤੋੜ ਦਿੱਤਾ।
ਤੇ ਤੁਸੀਂ ਉਹਦੇ ਨਾਲ ਨਾਤਾ ਤੋੜ ਦਿੱਤਾ ਤੇ ਤੁਹਾਨੂੰ ਕੁਛ ਇਸ ਤਰੀਕੇ ਦਾ ਅਹਿਸਾਸ ਹੈ ਕਿ ਜੇਕਰ ਇਹ ਗੱਠਜੋੜ ਬਣਿਆ ਰਹਿੰਦਾ ਤਾਂ ਤੁਹਾਡੀ ਪਰਫਾਰਮੈਂਸ ਜ਼ਿਆਦਾ ਵਧੀਆ ਰਹਿੰਦੀ?
ਬਹੁਜਨ ਸਮਾਜ ਪਾਰਟੀ ਆਪਣੀ ਇੱਕ ਵਿਚਾਰਧਾਰਾ ਲੈ ਕੇ ਚੱਲ ਰਹੀ ਹੈ। ਬਹੁਜਨ ਸਮਾਜ ਪਾਰਟੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੈ ਉਹ ਬਹੁਜਨ ਸਮਾਜ ਪਾਰਟੀ ਨਾਲ ਜੇ ਉਹ ਪੂਰੀ ਤਰ੍ਹਾਂ ਅਮਲੀ ਤੌਰ ਤੇ ਉਹਨੂੰ ਜਿਹੜਾ ਅਮਲ 'ਚ ਲਿਆਂਦਾ ਜਾਵੇ ਤਾਂ ਇਹ ਸਿਧਾਂਤਕ ਗੱਠਜੋੜ ਬਣਦਾ, ਇਹ ਸਮਾਜਿਕ ਗੱਠਜੋੜ ਬਣਦਾ, ਇਹ ਕੁਦਰਤੀ ਗੱਠਜੋੜ ਬਣਦਾ। ਪਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਇੱਕ ਲੌਬੀ ਬੜੇ ਵੱਡੇ ਪੱਧਰ ਤੇ ਜ਼ਗੀਰਦਾਰੀ ਨੂੰ ਮਤਲਬ ਸਮਰਪਿਤ ਹੈ, ਉਹ ਜਿਹੜੀ ਮਲਕ ਭਾਗੋ ਦੀ ਵਿਰਾਸਤ ਨੂੰ ਕਾਇਮ ਰੱਖਣਾ ਚਾਹੁੰਦੀ ਹੈ। ਉਹਨਾਂ ਨੂੰ ਦੇ ਹਿੱਤ ਜਿਹੜੇ ਆ ਉਹ ਆਰ ਐਸ ਐਸ ਨਾਲ, ਭਾਰਤੀ ਜਨਤਾ ਪਾਰਟੀ ਨਾਲ ਤੇ ਸਰਮਾਏਦਾਰ ਨਾਲ, ਧਨੀ ਸੇਠਾਂ ਨਾਲ ਜੁੜਦੇ ਆ। ਇਸ ਕਰਕੇ ਉਹ ਇਹਨੂੰ ਅਮਲ 'ਚ ਨਹੀਂ ਲਿਆਉਣਾ ਚਾਹੁੰਦੇ। ਤਾਂ ਬੇਸ਼ੱਕ ਥੱਲੇ ਵਾਲੇ ਜਿਹੜੇ ਛੋਟੀ ਕਿਸਾਨੀ ਆ ਉਹ ਇਸ ਗੱਲ ਨੂੰ ਚਾਹੁੰਦੀ ਸੀ, ਪਰ ਉੱਪਰਲੇ ਵਰਗ ਦੇ ਜਿਹੜੇ ਲੋਕ ਆ ਉਹਨਾਂ ਨੇ ਇਹਨੂੰ ਚਾਹਿਆ ਕਿ ਸ਼ਾਇਦ ਸਾਡੀ ਜਿਹੜੀ ਆ ਉਹ ਸਿਧਾਂਤ ਨਾਲੋਂ ਜਿਹੜਾ ਛੇਤੀ ਅਸੀਂ ਕੁਛ ਪਰਫਾਰਮੈਂਸ ਕਰ ਸਕੀਏ ਜਾਂ ਅਸੀਂ ਸੱਤਾ 'ਚ ਭਾਗੀਦਾਰ ਬਣ ਸਕੀਏ। ਇਸ ਕਰਕੇ ਉਹਨਾਂ ਦਾ ਲਾਰ ਜਿਹੜਾ ਉਸ ਪਾਸੇ ਨੂੰ ਦੇਖ ਕੇ ਬਹੁਜਨ ਸਮਾਜ ਪਾਰਟੀ ਨੇ ਆਪਣੀ ਵਿਚਾਰਧਾਰਾ ਦੇ ਕਾਇਮ ਰਹਿੰਦਿਆਂ ਹੋਇਆਂ ਇਹ ਗੱਠਜੋੜ ਤੋੜ ਦਿੱਤਾ।
ਠੀਕ ਹੈ, ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਆਪਣੀ ਵਿਚਾਰਧਾਰਾ ਦੇ ਨਾਲ ਜੁੜੇ ਰਹੇ ਤੇ ਜਿਹੜੀ ਅਕਾਲੀ ਦਲ ਹੈ ਉਹਦੇ ਵਿੱਚ ਇੱਕ ਜਿਹੜੀ ਜਗੀਰੂ ਸੋਚ ਸੀਗੀ, ਜਿਹਦੇ ਵਿੱਚ ਸਰਮਾਏਦਾਰੀ ਸੋਚ ਸੀਗੀ, ਇਸ ਗੱਲ ਕਰਕੇ ਤੁਸੀਂ ਉਹਨਾਂ ਨਾਲੋਂ ਨਾਤਾ ਤੋੜਿਆ। ਤੇ ਜਿਹੜੇ ਆਮ ਤੌਰ ਤੇ ਲੋਕਾਂ ਦੇ ਵਿੱਚ ਇਹੀ ਪ੍ਰਭਾਵ ਜਾਂਦਾ ਹੈ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਹੈ ਉਹ ਦਲਿਤ ਵਰਗ ਨਾਲ ਸੰਬੰਧਿਤ ਹੈ, ਤੇ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਅਸੀਂ ਇੱਕ ਸੋਸ਼ਲ ਇੰਜੀਨੀਅਰਿੰਗ ਕੀਤੀ ਹੈ ਜਿਹਦੇ ਵਿੱਚ ਹਰ ਵਰਗ ਨੂੰ ਪ੍ਰਤੀਨਿਧਤਾ ਵੀ ਦਿੱਤੀ ਹੈ। ਜਿਹੜੀ ਹੁਣ ਤੇਰਾਂ ਸੀਟਾਂ ਦੇ ਉੱਤੇ ਤੁਸੀਂ ਚੋਣ ਲੜ ਰਹੇ ਹੋ, ਉਹਨਾਂ ਵਿੱਚ ਆਮ ਵਰਗ ਦੇ ਕਿੰਨੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ?
ਫਿਰੋਜ਼ਪੁਰ ਤੋਂ ਅਸੀਂ ਕੰਬੋਜ ਬਰਾਦਰੀ ਨੂੰ ਜਿਹੜੀ ਨੁਮਾਇੰਦਗੀ ਦਿੱਤੀ ਹੈ, ਸੁਰਿੰਦਰ ਕੰਬੋਜ, ਜਿਹੜੇ ਕੰਬੋਜ ਬਰਾਦਰੀ ਫਿਰੋਜ਼ਪੁਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਤਲਬ ਉਹਨਾਂ ਦੀ ਆਬਾਦੀ ਹੈ ਔਰ ਦੁਆਬੇ ਦੇ ਵਿੱਚ ਕੰਬੋਜ ਬਰਾਦਰੀ ਦਾ ਕਾਫੀ ਬੋਲਬਾਲਾ, ਉਹ ਮਤਲਬ ਪ੍ਰਭਾਵਿਤ ਕਰਦੀ ਹੈ ਲਗਭਗ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਤੀਹ ਪੈਂਤੀ ਸੀਟਾਂ ਨੂੰ, ਤਾਂ ਬਹੁਜਨ ਸਮਾਜ ਪਾਰਟੀ ਨੇ ਫਿਰੋਜ਼ਪੁਰ ਤੋਂ ਇੱਕ ਨਾਮਵਰ ਪਰਿਵਾਰ ਨੂੰ ਬਹੁਜਨ ਸਮਾਜ ਪਾਰਟੀ ਦਾ ਨੁਮਾਇੰਦਾ ਬਣਾ ਕੇ ਜਿਹੜਾ, ਔਰ ਫਿਰੋਜ਼ ਜਿੱਥੋਂ ਤੱਕ ਲੁਧਿਆਣੇ ਦਾ ਸੰਬੰਧ ਹੈ, ਲੁਧਿਆਣੇ ਦੇ ਵਿੱਚੋਂ ਰਾਮਗੜੀਆ ਬਰਾਦਰੀ ਦੇ ਸਰਦਾਰ ਦਵਿੰਦਰ ਸਿੰਘ ਜਿਹੜੇ ਰਾਮਗੜੀਆ ਬਰਾਦਰੀ ਦੇ ਪੰਜਾਬ ਦੇ ਪ੍ਰਧਾਨ ਹੈ, ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਨੇ ਆਪਣੀ ਨੁਮਾਇੰਦਗੀ ਲਈ ਇਸ ਖੇਤਰ ਤੋਂ ਚੁਣਿਆ।
ਜੀ।
ਤਾਂ ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਜਿਵੇਂ ਗੁਰਦਾਸਪੁਰ ਦੇ ਵਿੱਚ ਮਹਾਸ਼ਾ ਬਰਾਦਰੀ ਹੈ, ਉਹਦਾ ਨੁਮਾਇੰਦਾ ਹੈ, ਮਜ਼੍ਹਬੀ ਸਿੱਖ ਬਰਾਦਰੀ, ਰਵਿਦਾਸੀਆ ਬਰਾਦਰੀ, ਵੱਖ-ਵੱਖ ਬਰਾਦਰੀਆਂ ਨੂੰ ਬਹੁਜਨ ਸਮਾਜ ਪਾਰਟੀ ਨੇ ਤੇਰਾਂ ਸੀਟਾਂ ਦੇ ਉੱਤੇ ਨੁਮਾਇੰਦਗੀ ਦਿੱਤੀ ਹੈ। ਤਾਂ ਅਸੀਂ ਪੰਜਾਬ ਦੇ ਵਿੱਚ ਜਿਹੜਾ ਉਹ ਪ੍ਰਭਾਵ ਬਣਿਆ ਕਿ ਬਹੁਜਨ ਸਮਾਜ ਪਾਰਟੀ ਕੇਵਲ ਇੱਕ ਵਰਗ ਦੀ ਪ੍ਰਤੀਨਿਧਤਾ ਕਰਦੀ ਹੈ, ਉਹਨੂੰ ਤੋੜਨ ਲਈ ਯਤਨਸ਼ੀਲ ਔਰ ਸਾਹਿਬ ਕਾਂਸ਼ੀ ਰਾਮ ਜੀ ਦੇ ਨਕਸ਼ੇ ਕਦਮਾਂ ਤੇ ਚੱਲਦੇ ਹਾਂ ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਬਣਾਉਣ ਵਾਸਤੇ ਇਸ ਇਲੈਕਸ਼ਨ ਦੇ ਵਿੱਚ ਕੁੱਦੀ।
ਇੱਕ ਸੁਲਾਣੀ ਸਾਹਿਬ, ਇੱਕ ਸਮਾਂ ਸੀਗਾ ਕਿ ਪੰਜਾਬ ਦੇ ਵਿੱਚ ਵੀ ਬਹੁਜਨ ਸਮਾਜ ਪਾਰਟੀ ਦਾ ਬਹੁਤ ਵਧੀਆ ਬੋਲਬਾਲਾ ਸੀਗਾ ਤੇ ਉਸਦੇ ਮੈਂਬਰ ਪਾਰਲੀਮੈਂਟ ਵੀ ਗਏ, ਬਹੁਤ ਸਾਰੇ ਵਿਧਾਇਕ ਵੀ ਚੁਣੇ ਗਏ, ਤੇ ਪਰ ਪਿਛਲੇ ਸਮੇਂ ਤੋਂ ਅਸੀਂ ਇਹ ਦੇਖਿਆ ਹੈ ਕਿ ਬਹੁਜਨ ਸਮਾਜ ਪਾਰਟੀ ਦੀ ਉਹ ਪਰਫਾਰਮੈਂਸ ਨਹੀਂ ਰਹੀ ਹੈਗੀ ਜਿਹੜੀ ਪਹਿਲਾਂ ਵਾਲੀ ਸੀਗੀ। ਉਸ ਦੇ ਪਿੱਛੇ ਕੀ ਕਾਰਨ ਸੀਗਾ?
ਪਰ ਸਾਹਿਬ, ਜਦੋਂ ਜਿੱਥੋਂ ਤੱਕ ਪਾਰਟੀ ਦੇ ਪਿਛਲੇ ਸਮੇਂ ਦੀ ਢਿੱਲੀ ਕਾਰਗੁਜ਼ਾਰੀ ਦਾ ਸੰਬੰਧ ਹੈ, ਇਹਦੇ 'ਚ ਬਹੁਤ ਸਾਰੇ ਫੈਕਟਰ ਕੰਮ ਕਰਦੇ ਆ, ਕਿਉਂਕਿ ਸਾਡਾ ਜਿਹੜਾ ਵਿਰੋਧੀ ਹੈ, ਦੁਸ਼ਮਣ ਹੈ ਜਿਹੜਾ, ਉਹ ਵੀ ਵੱਡੇ ਪੱਧਰ ਤੇ ਜਿਹੜਾ ਸਾਡੇ ਨਾਲ ਸਾਡੇ ਵਿਰੋਧ ਜੁੜਿਆ, ਔਰ ਜਿਹੜੀ ਸਾਰੀਆਂ ਪਾਰਟੀਆਂ ਲਗਭਗ ਉਹ ਨਹੀਂ ਚਾਹੁੰਦੀਆਂ ਕਿ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਦੱਬਿਆ ਕੁਚਲਿਆ ਵਰਗ ਹੈ ਉਹ ਉੱਪਰ ਆਵੇ। ਗੁਰੂ ਗੋਬਿੰਦ ਸਿੰਘ ਜੀ ਦਾ ਸੁਪਨਾ ਜਿਹੜਾ ਕੋ ਕਿਸੀ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਭਲ ਸੇ ਲੈ ਹੈ, ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ ਯਾਦ ਕਰੇ ਹਮਰੀ। ਤਾਂ ਜੇ ਇਸ ਤੇ ਅਮਲ ਕੀਤਾ ਜਾਂਦਾ ਤਾਂ ਪੰਜਾਬ ਪੂਰੇ ਭਾਰਤ ਵਿੱਚ ਸਭ ਤੋਂ ਪਹਿਲੀ ਸਟੇਟ ਹੋਣੀ ਚਾਹੀਦੀ ਸੀ ਲੋਕਤੰਤਰ ਵਿੱਚ ਜਿੱਥੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਦੀ, ਪਰ ਅਜਿਹਾ ਹੋ ਨਹੀਂ ਸਕਿਆ। ਤਾਂ ਇਸ ਕਰਕੇ ਜਿਹੜਾ ਹੈ ਬਹੁਜਨ ਸਮਾਜ ਪਾਰਟੀ ਵੱਡੇ ਪੱਧਰ ਤੇ ਜਿਹੜਾ ਉਹ ਇਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਜੁਟੀ ਹੋਈ ਹੈ। ਤਾਂ ਇਹਦੇ 'ਚ ਕੁਛ ਊਣਤਾਈਆਂ ਰਹੀਆਂ, ਉਹਨਾਂ ਊਣਤਾਈਆਂ ਨੂੰ ਮੱਦੇਨਜ਼ਰ ਰੱਖ ਕੇ ਬਹੁਜਨ ਸਮਾਜ ਪਾਰਟੀ ਇਸ ਵਾਰ ਜਦੋਂ ਪੂਰੇ ਦਮਖਮ ਨਾਲ ਮੈਦਾਨ 'ਚ ਉਤਰੀ ਹੈ ਤਾਂ ਬਹੁਜਨ ਸਮਾਜ ਪਾਰਟੀ ਪਾਰਲੀਮੈਂਟ ਚੋਣਾਂ ਦੇ ਵਿੱਚ ਆਪਣਾ ਖਾਤਾ ਖੋਲ੍ਹੇਗੀ ਔਰ ਬਹੁਤ ਵਧੀਆ ਪਰਫਾਰਮੈਂਸ ਦੇਗੀ ਔਰ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰੇਗੀ, ਔਰ ਦੋ ਹਜ਼ਾਰ ਸਤਾਈ ਦੀ ਜਿਹੜੀ ਹੈ ਚੋਣ ਹੈ ਉਹਨੂੰ ਮੱਦੇਨਜ਼ਰ ਰੱਖ ਕੇ ਬਹੁਜਨ ਸਮਾਜ ਪਾਰਟੀ ਆਉਣ ਵਾਲੇ ਸਮੇਂ ਦਾ ਜਿਹੜੀ ਤਿਆਰੀ ਦੇ ਵਿੱਚ ਜੁਟੀ ਹੋਈ ਹੈ।
ਸੁਲਾਣੀ ਸਾਹਿਬ, ਇੱਕ ਹੋਰ ਵੀ ਸਵਾਲ ਪੈਦਾ ਹੁੰਦਾ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਅਸੀਂ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਆਪਣੀ ਰਣਨੀਤੀ ਤਿਆਰ ਕਰ ਰਹੇ ਹਾਂ, ਤਾਂ ਕੀ ਅਸੀਂ ਇਹ ਸਮਝ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀਹ ਸੌ ਸਤਾਈ ਦੀ ਚੋਣਾਂ ਦੇ ਵਿੱਚ ਇਹ ਬਹੁਜਨ ਸਮਾਜ ਪਾਰਟੀ ਇੱਕ ਪੰਜਵੀਂ ਧਿਰ ਵਜੋਂ ਖੜ੍ਹੀ ਹੋਵੇਗੀ?
ਬਹੁਜਨ ਸਮਾਜ ਪਾਰਟੀ ਕਿਉਂਕਿ ਪੰਜਾਬ ਦਾ ਜਿਹੜਾ ਹੁਣ ਸਿਨੈਰੀਓ ਬਣਿਆ ਹੈ, ਉਹਦੇ 'ਚ ਲਗਭਗ ਪੰਜ ਕੋਣਾ ਮੁਕਾਬਲਾ ਹੈ ਤੇ ਬਹੁਜਨ ਸਮਾਜ ਪਾਰਟੀ ਪੰਜ ਕੋਣੇ ਮੁਕਾਬਲੇ ਦੇ ਵਿੱਚ ਆਪਣੀ ਅੱਛੀ ਪਰਫਾਰਮੈਂਸ ਦਿਖਾਉਣ ਦੇ ਲਾਇਕ ਹੈ।
ਹੂੰ
ਤਾਂ ਬਹੁਜਨ ਸਮਾਜ ਪਾਰਟੀ ਇਸ ਵਾਰ ਖਾਸ ਕਰਕੇ ਦੁਆਬੇ ਖੇਤਰ ਦੇ ਵਿੱਚ ਆਪਣੀ ਪਰਫਾਰਮੈਂਸ ਬਹੁਤ ਵਧੀਆ ਦਿਖਾਏਗੀ ਔਰ ਆਪਣਾ ਖਾਤਾ ਖੋਲ੍ਹੇਗੀ। ਦੁਆਬੇ ਦੀਆਂ ਸੀਟਾਂ ਦੇ ਵਿੱਚੋਂ ਬਹੁਜਨ ਸਮਾਜ ਪਾਰਟੀ ਵੱਡੀ ਪੱਧਰ ਤੇ ਜਿੱਤ ਹਾਸਲ ਕਰੇਗੀ।
ਉਹ ਕਿਹੜੀਆਂ ਸੀਟਾਂ ਨੇ ਜਿੱਥੇ ਬਹੁਜਨ ਸਮਾਜ ਪਾਰਟੀ ਵਧੀਆ ਪਰਫਾਰਮੈਂਸ ਦਿਖਾ ਸਕਦੀ ਹੈ?
ਬਹੁਜਨ ਸਮਾਜ ਪਾਰਟੀ ਦੁਆਬੇ ਸਾਰੀਆਂ ਸੀਟਾਂ, ਜਿਵੇਂ ਹੁਸ਼ਿਆਰਪੁਰ ਹੈ, ਸਾਡੇ ਬਹੁਤ ਵਧੀਆ ਉਮੀਦਵਾਰ ਨੇ ਮਾਨਯੋਗ ਐਡਵੋਕੇਟ ਰਣਜੀਤ ਕੁਮਾਰ ਜੀ, ਮਿਸ਼ਨਰੀ ਵਰਕਰ ਨੇ, ਬਹੁਤ ਵਧੀਆ ਬੁਲਾਰੇ ਨੇ। ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਹੈ ਜਿਹੜੀ ਦੁਆਬੇ ਦੇ ਗੜ੍ਹ ਹੈ, ਉਹਦੇ ਵਿੱਚ ਉਹ ਉਹਦੀਆਂ ਬਹੁਤ ਸਾਰੀਆਂ ਸੀਟਾਂ ਉਹਦੇ 'ਚ ਫਾਲ ਕਰਦੀਆਂ। ਤਾਂ ਉੱਥੋਂ ਸਾਡੇ ਮਾਨਯੋਗ ਪ੍ਰਧਾਨ ਸਰਦਾਰ jasbirsinghgarhi ਸਾਹਿਬ ਖੁਦ ਚੋਣ ਲੜ ਰਹੇ ਆ, ਜਿਹੜੇ ਬਹੁਤ ਵਧੀਆ ਬੁਲਾਰੇ ਹੈ ਔਰ ਪੰਜਾਬ ਦੀ ਜਿਹੜੀ ਰਾਜਨੀਤੀ ਤੇ ਪੰਜਾਬ ਦੇ ਸਮਾਜਿਕ ਹਾਲਾਤਾਂ ਤੇ ਉਹਨਾਂ ਦੀ ਬਹੁਤ ਅੱਛੀ ਪਕੜ ਹੈ ਔਰ ਧਾਰਮਿਕ ਤੌਰ ਤੇ ਉਹ ਆਪਣੀ ਗੱਲ ਕਹਿ ਸਕਦੇ ਆ। ਔਰ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਇਲਾਕਾ ਹੈ ਉਹ ਗੁਰੂਆਂ ਦੀ ਧਰਤੀ ਹੈ। ਗੁਰੂ ਗੁਰੂ ਗੋਬਿੰਦ ਸਿੰਘ ਨੇ ਜਿੱਥੇ ਸਾਡੇ ਸਿਰਾਂ ਦੇ ਉੱਤੇ ਕਲਗੀਆਂ ਲਾਈਆਂ, ਜਿਹੜੀ ਗਿਆਨੀ ਦਿੱਤ ਸਿੰਘ ਦੀ ਧਰਤੀ ਹੈ, ਜਿਹੜੀ ਗਦਰੀ ਬਾਬਿਆਂ ਦੀ ਧਰਤੀ ਹੈ, ਜਿਹੜੀ ਭਗਤ ਸਿੰਘ ਦੀ ਧਰਤੀ ਹੈ, ਸਰਦਾਰ ਭਗਤ ਸਿੰਘ ਨਾਲ ਸੰਬੰਧਿਤ ਜਿਹੜਾ ਖੇਤਰ ਵੀ ਇਸੇ ਦੇ ਵਿੱਚ ਆਉਂਦਾ। ਔਰ ਬਾਬੂ ਮੰਗੂ ਰਾਮ ਮੱਗੋਵਾਲੀਆ ਜਿਨ੍ਹਾਂ ਨੇ ਦਲਿਤਾਂ ਦੀ ਮੂਵਮੈਂਟ ਚਲਾਈ, ਜਿਹਦੇ ਬਦੌਲਤ ਜਿਹੜਾ ਬਹੁਤ ਵੱਡੇ ਪੱਧਰ ਤੇ ਦਲਿਤਾਂ ਰਾਈਜ਼ ਕੀਤਾ ਮਤਲਬ ਦੁਆਬੇ ਦੇ ਵਿੱਚ, ਤਾਂ ਇਹ ਸਾਰੇ ਜਿਹੜਾ ਫੈਕਟਰ ਹੈ ਉਹ ਸਾਡੇ ਹਿੱਤ 'ਚ ਜਾਂਦੇ ਆ। ਤਾਂ ਸ਼੍ਰੀ ਅਨੰਦਪੁਰ ਸੀਟ ਤੋਂ ਅਸੀਂ ਜਿੱਤ ਹਾਸਲ ਕਰਾਂਗੇ। ਔਰ ਇਸੇ ਤਰ੍ਹਾਂ ਜਲੰਧਰ ਦੀ ਸੀਟ ਹੈ, ਜਲੰਧਰ ਦੀ ਸੀਟ ਦੇ ਉੱਤੇ ਸਾਡੇ ਐਡਵੋਕੇਟ ਬਲਵਿੰਦਰ ਕੁਮਾਰ ਜਿਹੜੇ ਦੂਸਰੀ ਵਾਰ ਫਾਈਟ ਕਰ ਰਹੇ ਹੈ ਔਰ ਉਹਨਾਂ ਦੀ ਪਰਫਾਰਮੈਂਸ ਪਹਿਲਾਂ ਵੀ ਬਹੁਤ ਵਧੀਆ ਰਹੀ ਹੈ ਤੇ ਇਸ ਵਾਰ ਜਿਹੜਾ ਪੰਜ ਕੋਣਾ ਮੁਕਾਬਲਾ ਉਹਦੇ 'ਚ ਉਹਨਾਂ ਦੇ ਮੁਕਾਬਲੇ ਤੇ ਕੋਈ ਕੈਂਡੀਡੇਟ ਖੜ ਖੜ ਨਹੀਂ ਸਕੇਗਾ, ਤਾਂ ਉਹ ਵੱਡੀ ਪੱਧਰ ਤੇ ਜਿੱਤ ਹਾਸਲ ਕਰਨਗੇ।
ਤੇ ਸੁਲਹਾਣੀ ਸਾਹਿਬ, ਇੱਕ ਹੋਰ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਮੌਜੂਦਾ ਚੋਣਾਂ ਦੇ ਦੌਰਾਨ ਕਿਸੇ ਵੀ ਮਹਿਲਾ ਨੂੰ ਟਿਕਟ ਨਹੀਂ ਦਿੱਤੀ, ਉਸੇ ਤਰੀਕੇ ਦੇ ਨਾਲ ਬਹੁਜਨ ਸਮਾਜ ਪਾਰਟੀ ਨੇ ਵੀ ਕੋਈ ਮਹਿਲਾ ਨੂੰ ਚੋਣ ਮੈਦਾਨ ਵਿੱਚ ਨਹੀਂ ਉਤਾਰਿਆ ਹੈਗਾ, ਜਦ ਕਿ ਇਸ ਪਾਰਟੀ ਦੀ ਪ੍ਰਧਾਨ ਖੁਦ ਜਿਹੜੀ ਕਿ ਇੱਕ ਮਹਿਲਾ ਹੈ।
ਜਿਵੇਂ ਬਹੁਜਨ ਸਮਾਜ ਪਾਰਟੀ ਜਿਹੜਾ ਬਹੁਜਨ ਸਮਾਜ ਪਾਰਟੀ ਜਿਨ੍ਹਾਂ ਲੋਕਾਂ ਦੀ ਪ੍ਰਤੀਨਿਧਤਾ ਕਰਦੀ ਹੈ, ਉਹਦੇ 'ਚ ਰਾਜਨੀਤਿਕ ਚੇਤਨਾ ਜਿਹੜੀ ਆ ਹੌਲੀ ਹੌਲੀ ਆ ਰਹੀ ਹੈ। ਇਸ ਸਮਾਜ ਨੂੰ ਲੰਬੇ ਸਮੇਂ ਤੱਕ ਅਣਗੌਲਿਆ ਰੱਖਿਆ ਗਿਆ। ਤਾਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਜਿਹੜਾ ਮਤਲਬ ਔਰਤਾਂ ਉਸ ਵੱਡੇ ਪੱਧਰ ਤੇ ਅਜੇ ਉਸ ਲੈਵਲ ਤੇ ਤਿਆਰ ਨਹੀਂ ਹੋ ਸਕੀਆਂ। ਤਾਂ ਇਹ ਕਿਉਂਕਿ ਸਾਡੀ ਤਾਂ ਪਾਰਟੀ ਦੀ ਨੁਮਾਇੰਦਗੀ ਜਿਹੜੀ ਆ ਭੈਣ ਕੁਮਾਰੀ mayiawati ਖੁਦ ਔਰਤਾਂ ਕਰਦੇ ਆ, ਇਸ ਕਰਕੇ ਇਹ ਨਹੀਂ ਹੈਗਾ ਗੱਲ ਵੀ ਬਹੁਜਨ ਸਮਾਜ ਪਾਰਟੀ ਔਰਤਾਂ ਨਾਲ ਕੋਈ ਵਿਤਕਰਾ ਕਰਦੀ ਹੈ ਇਸ ਕਰਕੇ ਟਿਕਟ ਨਹੀਂ ਦਿੱਤੀ। ਤਾਂ ਕੋਈ ਯੋਗ ਜਿਹੜੀ ਆ ਕੈਂਡੀਡੇਟ ਸਾਡੇ ਕੋਲ ਤੱਤਪੱਤੀ 'ਚ ਨਾ ਹੋਣ ਕਰਕੇ ਉਹਨੂੰ ਨਹੀਂ ਮਤਲਬ ਨੁਮਾਇੰਦਗੀ ਦਿੱਤੀ ਜਾ ਸਕੀ, ਕੋਈ ਐਸੀ ਗੱਲ ਨਹੀਂ ਹੈ।
ਤੇ ਅਖੀਰ ਦੇ ਵਿੱਚ ਜਿਹੜੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਪੰਜਾਬ ਦੇ ਲੋਕਾਂ ਨੂੰ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਸੱਤਰ ਸਾਲ ਤੋਂ ਪਰਖਦੇ ਆ ਰਹੇ ਹਾਂ, ਚਾਹੇ ਉਹ Congress ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਭਾਰਤੀ ਜਨਤਾ ਪਾਰਟੀ ਦਾ ਦਸ ਸਾਲ ਰਾਜ ਦੇਖਿਆ ਔਰ ਦੇਸ਼ ਨੂੰ ਬਹੁਤ ਵੱਡੇ ਪੱਧਰ ਤੇ ਜਿਸ ਤਰ੍ਹਾਂ ਲੁੱਟਿਆ ਜਾ ਰਿਹਾ, ਦੇਸ਼ ਨੂੰ ਉਜਾੜਿਆ ਜਾ ਰਿਹਾ, ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਬਦਲਾਅ ਦੀ ਗੱਲ ਕਰਕੇ ਲੋਕਾਂ ਨੂੰ ਭਰਮਾਇਆ ਔਰ ਉਹਦੇ 'ਚ ਲੋਕ ਉਹਦੇ ਚੁੰਗਲ ਦੇ ਵਿੱਚ ਫਸੇ, ਚਾਹੇ ਉਹ ਇੱਕ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣ ਦੀ ਗੱਲ ਸੀ, ਚਾਹੇ ਜਿਹੜਾ ਨੌਕਰੀਆਂ ਦੇਣ ਦੀ ਗੱਲ ਸੀ, ਚਾਹੇ ਹਰ ਵਰਗ ਦੇ ਵਿੱਚ ਜਿਹੜਾ ਲੋਕਾਂ ਨੂੰ ਇਨਸਾਫ ਦੇਣ ਦੀ ਗੱਲ ਸੀ, ਚਿੱਟਾ ਖਤਮ ਕਰਨ ਦੀ ਗੱਲ ਸੀ, ਨਸ਼ਿਆਂ ਤੇ ਜਿਹੜਾ ਲਗਾਮ ਲਾਉਣ ਦੀ ਗੱਲ ਸੀ, ਉਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਤਾਂ ਜਿਉਂਦੀਆਂ ਤਿਉਂ ਅੱਜ ਜਿਹੜੇ ਲੋਕ ਇਹ ਕਹਿੰਦੇ ਸੀ ਕਿ ਅਸੀਂ ਤਾਂ ਜੀ ਮਤਲਬ ਜਿਹੜੀ ਆ ਸਾਫ਼ ਸੁਥਰੀ ਰਾਜਨੀਤੀ ਕਰਨੀ ਹੈ ਤੇ ਜਿਹੜਾ ਵੀ ਆਈ ਪੀ ਵੀ ਵੀ ਆਈ ਪੀ ਕਲਚਰ ਆ ਉਹਨੂੰ ਖਤਮ ਕਰਨਾ, ਉਹ ਲੋਕਾਂ ਨੇ ਦੇਖ ਹੀ ਲਿਆ ਕਿ ਉਹ ਕਿੰਨਾ ਕੁ ਖਤਮ ਹੋਇਆ। ਔਰ ਗੱਲਾਂ ਹੋਰ ਕਰਦੇ ਆ, ਸਿਰਫ ਚੁਟਕਲਿਆਂ ਨਾਲ ਜਿਹੜਾ ਕਮੇਡੀਆਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ। ਤੇ ਅੱਜ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਲੋਕ ਭਲੀ ਭਾਂਤ ਜਾਣੂ ਹੋ ਗਏ ਆ ਔਰ ਇਹਦਾ ਸਬਕ ਉਹ ਇਹਨਾਂ ਚੋਣਾਂ ਦੇ ਵਿੱਚ ਸਿਖਾਉਣਗੇ। ਤੇ ਮੈਂ ਮੇਰੀ ਮੇਰੀ ਬੇਨਤੀ ਮੇਰੀ ਪਬਲਿਕ ਮੇਰੀ ਪਬਲਿਕ ਨੂੰ, ਮੇਰੀ ਪੰਜਾਬ ਦੀ ਜਿਹੜੀ ਜਨਤਾ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਸਾਰੇ ਪਰਖੇ ਹੋਇਆਂ ਨੂੰ ਬਾਰ-ਬਾਰ ਪਰਖਣ ਦੀ ਲੋੜ ਨਹੀਂ।
ਸਲਹਾਣੀ ਸਾਹਿਬ, ਤੁਸੀਂ ਆਪਣੀ ਪਾਰਟੀ
ਬਹੁਜਨ ਸਮਾਜ ਪਾਰਟੀ ਨੂੰ ਇੱਕ ਵਾਰੀ ਮੌਕਾ ਦਿਓ। ਬਹੁਜਨ ਸਮਾਜ ਪਾਰਟੀ ਦੀ ਚਾਰ ਵਾਰ ਉੱਤਰ ਪ੍ਰਦੇਸ਼ ਦੀ ਸਰਕਾਰ ਇੱਕ ਮਾਡਲ ਹੈ ਜਿਹਦੇ 'ਚ ਹਰ ਵਰਗ ਨੂੰ ਨੁਮਾਇੰਦਗੀ ਮਿਲੀ, ਜਿਹਦੇ 'ਚ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਲਾਅ ਐਂਡ ਆਰਡਰ ਦੀ ਔਰ ਲੋਕਾਂ ਦੀ ਜਿਹੜੀ ਸਮਾਜਿਕ ਪੱਧਰ ਤੇ ਜਿਹੜੀ ਹੈ ਲੋਕਾਂ ਨੂੰ ਇਨਸਾਫ ਦੇਣ ਦੀ ਗੱਲ ਹੈ, ਚਾਹੇ ਉਹਨਾਂ ਨੂੰ ਜਿਹੜਾ ਗੁੰਡਾਗਰਦੀ ਤੋਂ ਛੁਟਕਾਰਾ ਦਵਾਇਆ ਦਵਾ ਸਕਦੀ ਹੈ, ਤਾਂ ਜਿਹੜਾ ਇਨਸਾਫ ਦਵਾ ਸਕਦੀ ਤਾਂ ਬਹੁਜਨ ਸਮਾਜ ਪਾਰਟੀ ਹੀ ਦੇ ਸਕਦੀ ਹੈ।
ਠੀਕ ਹੈ ਸਲਹਾਣੀ ਸਾਹਿਬ, ਸਲਹਾਣੀ ਸਾਹਿਬ ਤੁਸੀਂ ਪਾਰਟੀ ਦੀ ਗਤੀਵਿਧੀਆਂ, ਪਾਰਟੀ ਦੀ ਸਰਗਰਮੀਆਂ ਤੋਂ ਇਲਾਵਾ ਆਪਣੀ ਰਣਨੀਤੀ ਬਾਰੇ ਜਾਂ ਲੋਕਾਂ ਪ੍ਰਤੀ ਤੁਹਾਡੀ ਕੀ ਸੋਚ ਹੈ, ਲੋਕਾਂ ਨੂੰ ਤੁਸੀਂ ਬਹੁਜਨ ਸਮਾਜ ਪਾਰਟੀ ਬਾਰੇ ਸੋਚਣ ਲਈ ਜਿਹੜਾ ਹੈਗਾ ਇਹ ਵੀ ਦੱਸਿਆ ਕਿ ਵੀ ਕਿਉਂ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ। ਇਹ ਤੁਸੀਂ ਆਪਣੀ ਜਾਣਕਾਰੀ ਦਿੱਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੋਂ ਫਿਰ ਅਪਡੇਟ ਲੈਂਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਤੁਹਾਡੇ ਚੈਨਲ ਦਾ ਧੰਨਵਾਦ, ਤੁਹਾਡਾ ਦਰਸ਼ਕ ਸਾਹਿਬ ਬਹੁਤ ਬਹੁਤ ਧੰਨਵਾਦ।